ਵੱਧ ਰਹੇ ਸੜਕੀ ਹਾਦਸਿਆਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਇਸ ਤਰ੍ਹਾਂ ਦਾ ਹੀ ਦਰਦਨਾਕ ਭਿਅੰਕਰ ਸੜਕੀ ਹਾਦਸਾ ਵਾਪਰਿਆ। ਨਾਭਾ ਭਵਾਨੀਗੜ੍ਹ ਓਵਰਬ੍ਰਿਜ ਦੇ ਉੱਤੇ ਦੋ ਮੋਟਰਸਾਈਕਲਾਂ ਵਿਚਕਾਰ ਆਪਣੇ ਸਾਹਮਣੇ ਟੱਕਰ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮੋਟਰਸਾਈਕਲ ਸਵਾਰ ਦੋ ਨੌਜਵਾਨ ਫੈਕਟਰੀ ਦੇ ਵਿੱਚ ਰਾਤ ਦੀ ਡਿਊਟੀ ਕਰਨ ਉਪਰੰਤ ਵਾਪਸ ਆਪਣੇ ਪਿੰਡ ਪਾਲੀਆਂ ਵਿਖੇ ਜਾ ਰਹੇ ਸਨ ਤੇ ਇਹਨਾਂ ਵਿੱਚੋਂ ਇੱਕ ਨੌਜਵਾਨ ਪੁਲ ਦੇ ਤਕਰੀਬਨ ਸੱਤਰ ਫੁੱਟ ਉੱਤੋਂ ਡਿੱਗ ਪਿਆ ਤੇ ਉਸ ਦਾ ਨਾਲ ਦਾ ਸਾਥੀ ਵੀ ਗੰਭੀਰ ਰੂਪ ਦੇ ਵਿੱਚ ਫੱਟੜ ਹੋ ਗਿਆ ਤੇ ਦੂਸਰਾ ਮੋਟਰਸਾਈਕਲ ਸਵਾਰ ਮਾਂ ਪੁੱਤ ਵੀ ਇਸ ਹਾਦਸੇ ਦੇ ਦੌਰਾਨ ਗੰਭੀਰ ਫੱਟੜ ਹੋ ਗਏ।
ਉਹ ਉੱਧਰੋਂ ਆ ਰਹੇ ਸੀ, ਤੁਸੀਂ ਕਿੱਧਰ ਨੂੰ ਜਾ ਰਹੇ ਸੀ?
ਮੈਂ ਬੜਾ ਨੂੰ ਜਾ ਰਿਹਾ ਸੀ।
ਉਹ
ਉਹ ਇੱਧਰ ਨੂੰ ਆ ਰਹੇ ਸੀ।
ਅੱਛਾ, ਆਹਮਣੇ ਸਾਹਮਣੇ ਹੋਇਆ ਟੱਕਰ?
ਹਾਂ। ਹਾਂ ਜੀ।
ਉੱਥੇ ਅਹ, ਹਾਦਸੇ ਦਾ ਕਾਰਨ ਕੀ ਆ ਮੇਨ, ਕੀ ਲੱਗਦਾ ਤੁਹਾਨੂੰ?
ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਮੇਰੇ ਅੱਖਾਂ ਸਾਹਮਣੇ ਮੂਹਰੇ ਹਨੇਰਾ ਆ ਗਿਆ ਸੀ।
ਜਾਂ ਵਿੱਚ ਲੱਗੇ?
ਹਾਂ ਜੀ।
ਅੱਛਾ, ਕੋਈ ਨੀਂਦ ਨੂੰ ਆ ਗਈ ਸੀ ਕਿ ਕਿਵੇਂ?
ਨਾ, ਨੀਂਦ ਨਹੀਂ ਆਈ, ਅੱਖਾਂ ਸਾਹਮਣੇ ਹਨੇਰਾ ਆ ਗਿਆ ਸੀ।
ਹੂੰ।
ਅੱਛਾ। ਤੁਹਾਡੇ ਨਾਲ ਕੌਣ ਸੀਗੇ?
ਮੰਮੀ ਸੀ ਉਹ।
ਅੱਛਾ, ਤੁਸੀਂ ਨਾ ਅਹ, ਬੋੜਾ ਗੇਟ ਤੋਂ ਕਿੱਧਰ ਜਾ ਰਹੇ ਸੀ?
ਮੈਂ ਭਗਵਾਨ ਜਾ ਰਿਹਾ ਸੀ।
ਫੋਕਲ ਪੁਆਇੰਟ ਕੰਮ ਕਰਦੇ ਹੋ ਉੱਥੇ?
ਹਾਂ।
ਫੋਕਲ ਪੁਆਇੰਟ ਜਾ ਰਹੇ ਤੁਸੀਂ? ਉਹ ਉੱਧਰੋਂ ਫੋਕਲ ਪੁਆਇੰਟ ਕਣੀ ਆ ਰਹੇ ਸੀ ਮੁੰਡੇ।
ਗੁਲਮਾਨ ਨੂੰ ਆ ਰਹੇ ਸੀ, ਮੈਂ ਮੰਮੀ ਨੂੰ ਛੱਡਣ ਜਾ ਰਿਹਾ ਸੀ ਬਾਬੇ ਜੀ।
ਅੱਛਾ।
ਹਾਂ।
ਇਹ ਮੈਂ ਆ ਰਿਹਾ ਸੀਗਾ ਜੀ, ਕੰਮ ਤੋਂ ਆ ਰਿਹਾ ਸੀਗਾ।
ਹਾਂ।
ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ।
ਅੱਛਾ।
ਤੇ ਦੋ ਨਾਭੇ ਕੰਨਿਓ ਆ ਰਹੇ ਸੀ, ਦੋ ਭਵਾਨੀਗੜ੍ਹ ਕੰਨਿਓ ਆ ਰਹੇ ਸੀ।
ਅੱਛਾ।
ਤੇ ਜਿਹੜੇ ਨਾਭੇ ਵਾਲੇ ਨੇ ਫੈਕਟਰੀ ਵਾਲੇ, ਇਹ ਜ਼ਿਆਦਾ ਸੀਰੀਅਸ ਨੇ ਸਰ।
ਹਾਂ।
ਤੇ ਜਿਹੜੇ ਇਧਰੋਂ ਆ ਰਹੇ ਸੀ ਨਾਭੇ ਕੰਨਿਓ, ਇਹ ਥੋੜੇ ਜਿਹੇ ਠੀਕ ਨੇ।
ਹਾਂ, ਇਹ ਓਵਰਟੇਕ ਕਰ ਰਹੇ ਤੇ ਅੱਗੇ ਇੱਕ ਨੀਚੇ ਗਿਰਿਆ?
ਨਾ ਜੀ, ਹਾਂ, ਇੱਕ ਨੀਚੇ ਗਿਰ ਗਿਆ ਜੀ ਤੇ ਇੱਕ ਜ਼ਿਆਦਾ ਸੀਰੀਅਸ ਸੀ, ਸਮਝੋ ਉਹ ਵੀ ਖਤਮ ਹੀ ਆ।
ਇਹ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ?
ਇਹ ਫੈਕਟਰੀ ਵਾਲੇ ਮੁੰਡੇ ਨੇ, ਉਹਦੇ ਫੈਕਟਰੀ 'ਚ ਕੰਮ ਕਰਦੇ ਨੇ, ਦੋਨੇ ਸੀਰੀਅਸ ਨੇ ਜ਼ਿਆਦਾ।
ਕਿੱਥੇ ਰਹਿੰਦੇ ਨੇ ਇਹ?
ਰਹਿੰਦੇ ਰੁੰਦੇ ਦਾ ਨਹੀਂ ਸਰ ਪਤਾ ਆਪਾਂ ਨੂੰ, ਆਪਾਂ ਨੇ ਤਾਂ ਚੱਕ ਕੇ ਇੱਧਰ ਨੂੰ ਕੀਤਾ ਸਰ।
ਅੱਛਾ।
ਹਾਂਜੀ ਸਰ।
ਹੂੰ।
ਦੂਏ ਸਰਦਾਰ ਦੇ ਦਾ ਉਹ ਐਂਡ ਹੈਂਡਲ ਦੇ ਹੈਂਡਲ ਵਿੱਚ ਵੱਜੇ।
ਅੱਛਾ।
ਫੁੱਲ ਤੇਜ਼ ਸੀ, ਉਹ ਉੱਧਰ ਗਏ ਬਸ।
ਆਹਮਣੇ ਸਾਹਮਣੇ ਟੱਕਰ ਲੱਗੀ।
ਅੱਛਾ, ਉਹ ਨੀਚੇ ਗਿਰ ਗਿਆ ਇੱਕ?
ਹਾਂ ਜੀ।
ਇੱਕ ਮੁੰਡਾ ਬੁੜਕ ਕੇ ਥੱਲੇ ਗਿਰ ਗਿਆ। ਵਾਲੇ ਦਾ ਤਾਂ ਜਮੀ ਖਤਮ ਹੈ ਜੀ।
ਅੱਛਾ।
ਜਿਹੜਾ ਮਗਰਲਾ ਸੀ, ਜਿਹੜਾ ਮਗਰਲਾ ਮੁੰਡਾ ਸੀ ਉਹ ਥੱਲੇ ਗਿਰ ਗਿਆ, ਜਿਹੜਾ ਦੂਆ ਸੀ ਉਹਦੇ ਸਾਹਮਣੇ।
ਹਾਂ। ਅੱਛਾ, ਦੋ ਜਣੇ ਸੀ ਉਹ ਵੀ?
ਦੋ ਜਣੇ ਸੀ।
ਜਿਹੜੇ ਅਹ, ਦੂਜੇ ਟੱਕਰ ਹੋਈ ਉਹ ਵੀ ਦੋ ਜਣੇ ਨੇ?
ਹਾਂ, ਉਹ ਦੋ ਜਣੇ ਦੇ, ਇੱਕ ਕ- ਕਕਰਾਲੇ ਦੇ ਸੀ, ਇੱਕ ਲੇਡੀ ਤੇ ਇੱਕ ਮੁੰਡਾ ਜੀ।
ਅੱਛਾ। ਅੱਛਾ।
ਸਰ, ਏਦਾਂ ਜਾਲ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਲ ਲੱਗਣ, ਬਚਤ ਰਹੇ।
ਹੂੰ।
ਜਿਵੇਂ ਟੱਕਰ ਲੱਗੀ ਹੈ ਇੱਕ ਦੂਜੇ ਦੇ, ਇੱਕ ਨੀਚੇ ਗਿਰ ਗਿਆ, ਇੱਕ ਖੱਬੇ 'ਤੇ ਲੱਗਿਆ। ਜਿਹੜਾ ਨੀਚੇ ਗਿਰਨ ਵਾਲਾ ਉਹਦਾ ਧੜਕਣ ਆ ਇਕੱਲੀ ਲੱਗਿਆ।
ਅੱਛਾ।
ਹਾਂਜੀ ਸਰ।